ਇੱਦਾਂ ਜੀ ਕਿ ਇਹ ਨਹਿਰ ਨਾ ਪਿਛਲੇ 1 ਮਹੀਨੇ ਦੇ ਵਿੱਚ ਹੀ ਦੋ ਵਾਰੀ ਟੁੱਟ ਚੁੱਕੀ ਹੈ। ਠੀਕ ਹੈ ਜੀ, ਇਹ ਨਹਿਰ ਦਾ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਮਾੜੀ ਆ। ਠੀਕ ਆ, ਇਹ ਨਹਿਰ 1962 ਦੇ ਵਿੱਚ ਬਣੀ ਸੀਗੀ। ਇਹਦੀ ਮਨਿਆਦ ਜਿਹੜੀ ਆ ਉਹ 30 ਸਾਲਾਂ ਦੀ ਆ ਤੇ ਇਹਨੂੰ ਅੱਜ ਘੱਟੋ ਘੱਟ ਵੀ ਜਿਹੜੇ ਆ ਉਹ 62 62 63 ਸਾਲ ਹੋ ਗਏ ਆ ਜੀ ਇਹਨੂੰ। ਠੀਕ ਹੈ ਜੀ, ਇਹਦੀ ਜਿਹੜੀ ਮਨਿਆਦ ਲੰਘਣ ਦੀ ਵਜ੍ਹਾ ਕਰਕੇ ਜਿਹੜੇ ਸਰਕਾਰ ਦੀ ਹੁਣ ਨਵੀਂ ਨੀਤੀ ਆ ਕਿ ਹਾਂ ਵੀ ਟੇਲਾਂ ਤੱਕ ਪਾਣੀ ਪਹੁੰਚਾਉਣਾ, ਅਸੀਂ ਬਿਲਕੁਲ ਮੰਨਦੇ ਹਾਂ ਕਿ ਟੇਲਾਂ ਤੱਕ ਪਾਣੀ ਪਹੁੰਚਣਾ ਚਾਹੀਦਾ ਵਾ, ਪਰ ਸਰਕਾਰ ਇਨਡਾਇਰੈਕਟ ਵੇ ਦੇ ਨਾਲ ਕੋਸ਼ਿਸ਼ ਕਰ ਰਹੀ ਆ ਕਿ ਸਾਡੇ ਮੂੰਹੋਂ ਇਹ ਕਢਾਵੇ ਕਿ ਸਾਨੂੰ ਪਾਣੀ ਦੀ ਲੋੜ ਨਹੀਂ।
ਕਿਉਂ ਟੁੱਟੀ? ਟੁੱਟਣ ਦਾ ਕਾਰਨ ਕੀ ਸੀਗਾ?
ਟੁੱਟਣ ਦਾ ਕਾਰਨ ਇਹ ਹੈ ਕਿ ਇਹਦੀ ਜਿਹੜੀ ਹਾਲਤ ਆ ਬਹੁਤ ਖਸਤਾ ਵਾ, ਬਹੁਤ ਜ਼ਿਆਦਾ ਪੁਰਾਣੀ ਨਹਿਰ, ਇਹ ਨਵੇਂ ਸਿਰੋਂ ਬਣੇ ਫੇਰ ਬਣਦੀ ਗੱਲ, ਓਵਰਫਲੋ ਦੀ ਨਹੀਂ ਗੱਲ ਭਾਜੀ, ਇਹ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਆ ਨਹਿਰ।
ਓਵਰਫਲੋ ਹੋਈ?
60 ਸਾਲ ਚੱਲ ਚੁੱਕੀ ਆ, 30 ਸਾਲ ਦੀ ਮਨਿਆਦ ਆ, ਮਤਲਬ ਆਪਣੇ ਮਨਿਆਦ ਤੋਂ ਡਬਲ ਚੱਲ ਚੁੱਕੀ ਆ ਤੇ ਟੇਲਾਂ ਦੇ ਉੱਤੇ ਪਾਣੀ ਪਹੁੰਚਾਉਣ ਦੇ ਚੱਕਰ ਦੇ ਵਿੱਚ ਇਹਦਾ ਜਿਹੜਾ ਨੁਕਸਾਨ ਆਈ ਵਾਰ ਸਾਡਾ ਜਿਹੜੇ ਵਿਚਲੇ।
ਕੀ ਮੰਗ ਕਰਦੇ ਜੀ?
ਮੰਗ ਦੀ ਇਹੋ ਹੀ ਆ ਜੀ ਕਿ ਸਾਨੂੰ ਮਤਲਬ ਜਿਹੜਾ ਜੋ ਸਾਡਾ ਜਿਹੜਾ ਨੁਕਸਾਨ ਹੋਇਆ ਵਾ, ਪਹਿਲੀ ਗੱਲ ਤੇ ਜਿਹੜਾ ਵਾ ਸਰ ਸਾਨੂੰ ਸਾਡਾ ਜੀਅ ਨਹੀਂ ਕਰਦਾ, ਅਸੀਂ ਕਿਰਤੀ ਬੰਦੇ ਆ, ਸਾਡਾ ਜੀਅ ਨਹੀਂ ਕਰਦਾ ਕਿ ਹਾਂ ਵੀ ਅਸੀਂ ਸਰਕਾਰਾਂ ਅਗਾੜੀ ਹੱਥ ਅੱਡੀਏ ਤੇ ਉਹਨਾਂ ਤੋਂ ਜਾ ਕੇ ਅਸੀਂ ਆਪਦਾ ਜਿਹੜਾ ਮੁਆਵਜ਼ੇ ਦੀ ਮੰਗ ਕਰੀਏ। ਪਰ ਗੱਲ ਇਹ ਆ ਕਿ ਅਸੀਂ ਟੈਕਸ ਪੇਅਰ ਬੰਦੇ ਆ, ਟੈਕਸ ਪੇ ਕਰਦੇ ਹਾਂ, ਹਰ ਗੱਲ 'ਚ ਟੈਕਸ ਪੇ ਕਰਦੇ ਹਾਂ ਆਪਾਂ, ਤੇ ਸਰਕਾਰ ਦਾ ਇੱਥੇ ਹੱਕ ਬਣਦਾ ਵਾ ਕਿ ਪਹਿਲਾਂ ਤੇ ਉਹਦੀ ਜਿਹੜੀ ਆ ਉਹਦੀ ਖਲਾਈ ਖਲੂਈ ਪ੍ਰੋਪਰ ਕਰਾ ਕੇ ਰੱਖੀ ਜਾਵੇ, ਇਹਦੀ ਜਿਹੜੀ ਆ ਉਹਦੀ ਬਣਤਰ ਸਹੀ ਕੀਤੀ ਜਾਵੇ, ਇਹਦਾ ਐਸਟੀਮੇਟ ਜਿਹੜਾ ਵਾ ਅੱਜ ਤੋਂ ਅੱਜ ਦੀ ਅੱਜ ਹੀ ਪਾਸ ਕਰਾਇਆ ਜਾਵੇ, ਉਸ ਤੋਂ ਬਾਅਦ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਵਾ ਉਹ ਦਵਾਇਆ ਜਾਵੇ ਜੀ।
ਪਹਿਲਾਂ ਸਤਿ ਸ੍ਰੀ ਅਕਾਲ ਬਾਈ, ਸਾਰੇ ਪ੍ਰੈਸ ਵਾਲੇ ਰਿਪੋਰਟਰਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਦਿਲਬਾਗ ਸਿੰਘ ਹਰੀਗੜ੍ਹ ਜੀ, ਕਿਸਾਨ ਮਜ਼ਦੂਰ ਮੋਰਚੇ ਵੱਲੋਂ। 23 ਤਰੀਕ ਨੂੰ ਜਿਹੜੀ ਸਾਡੀ ਘਟਨਾ ਵਾਪਰੀ ਆ ਸਟੇਜ ਦੇ ਉੱਤੇ, ਉਸ ਨੂੰ ਅਸੀਂ ਸਾਡੇ ਦੋਵੇਂ ਫੋਰਮਾਂ ਵੱਲੋਂ ਇਸ ਤਰ੍ਹਾਂ ਦੇਖਦੇ ਹਾਂ, ਕਿਉਂਕਿ ਇੱਕ ਹੁੰਦਾ ਹੈ ਸ਼ਰਾਰਤੀ ਅਨਸਰ, ਇੱਕ ਹੁੰਦਾ ਹੈ ਸਮਝ ਵਾਲਾ ਬੇਸਮਝ। ਜਾਣੀ ਬੇਸਮਝ ਤੇ ਸ਼ਰਾਰਤੀ ਅਨਸਰ ਦੋਵਾਂ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਸ਼ਰਾਰਤੀ ਅਨਸਰਾਂ ਵੱਲੋਂ ਇੱਕ ਸਾਜ਼ਿਸ਼ ਰਚੀ ਗਈ ਜਿਹਦੇ ਤਹਿਤ ਸਾਡੇ ਮੋਰਚੇ ਨੂੰ ਬਦਨਾਮ ਕਰਨਾ ਸੀ, ਤੇ ਉਹ ਸ਼ਰਾਰਤੀ ਅਨਸਰ ਸਰਕਾਰ ਦੇ ਸੈੱਲ ਨੇ, ਪ੍ਰਸ਼ਾਸਨ ਦੇ ਸੈੱਲ ਨੇ, ਜਾਣੀ ਪ੍ਰਸ਼ਾਸਨ ਦੀ ਅੱਖ ਦੇ ਹੇਠ, ਸਰਕਾਰ ਦੀ ਅੱਖ ਦੇ ਹੇਠ ਸਾਰਾ ਕੁਝ ਵਾਪਰਿਆ। ਪੰਜਾਬ ਸਰਕਾਰ, ਪੰਜਾਬ ਸਰਕਾਰ ਦਾ ਪ੍ਰਸ਼ਾਸਨ, ਹਰਿਆਣਾ ਸਰਕਾਰ, ਕੇਂਦਰ ਸਰਕਾਰ ਇਸ ਘਟਨਾ ਦੀ ਜ਼ਿੰਮੇਵਾਰ ਹੈ, ਤੇ ਉਹ ਸ਼ਰਾਰਤੀ ਅਨਸਰ ਜ਼ਿੰਮੇਵਾਰ ਹੈ ਜਿਨ੍ਹਾਂ ਦੇ ਆਪਦੇ ਨਿੱਜੀ ਹਿੱਤ ਛੁਪੇ ਹੋਏ ਇਹਨਾਂ ਗੱਲਾਂ ਬਾਤਾਂ ਦੇ ਪਿੱਛੇ। ਇੱਥੇ ਰੁਕਾਵਟਾਂ ਸਾਡੇ ਕਿਸਾਨਾਂ ਨੇ ਨਹੀਂ ਖੜ੍ਹੀਆਂ ਕੀਤੀਆਂ ਹੋਈਆਂ, ਤੁਹਾਨੂੰ ਸਾਰੇ ਸਾਡੇ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੈ, ਅਸੀਂ ਕੋਈ ਸੜਕ ਨਹੀਂ ਰੋਕੀ ਹੋਈ। ਕੇਂਦਰ ਸਰਕਾਰ ਨੇ ਦੀਵਾਰਾਂ ਕੱਢੀਆਂ ਹੋਈਆਂ ਕੰਧਾਂ ਦੇ ਉੱਤੇ, ਰੁਕਾਵਟਾਂ ਖੜ੍ਹੀਆਂ ਕੀਤੀਆਂ ਹੋਈਆਂ। ਸਾਡੇ ਤਾਂ ਬੰਦੇ ਸ਼ਹੀਦ ਹੋ ਗਏ, ਬੰਦੇ ਫੱਟੜ ਹੋ ਗਏ, ਸਾਡੇ ਕਿੰਨੇ ਵਹੀਕਲਾਂ ਦਾ ਨੁਕਸਾਨ ਹੋ ਗਿਆ। ਅਸੀਂ ਪਹਿਲੇ ਦਿਨ ਤੋਂ ਮੰਗ ਕਰ ਰਹੇ ਹਾਂ ਕਿ ਰਸਤਾ ਖੋਲ੍ਹੇ ਸਰਕਾਰ, ਅਸੀਂ ਦਿੱਲੀ ਜਾਣਾ ਹੈ। ਜਾਣੀ ਇਸ ਕਰਕੇ ਉਸ ਚੀਜ਼ ਦੀ ਮੰਗ ਕਰਨੀ ਜਿਹੜੀ ਤੁਹਾਡੇ ਪਾਸ ਕੋਈ ਚੀਜ਼ ਨਹੀਂ, ਮੈਂ ਉਸ ਚੀਜ਼ ਦੀ ਤੁਹਾਡੇ ਕੋਲੋਂ ਮੰਗ ਕਰਾਂ, ਇਹ ਸ਼ਰਾਰਤੀ ਅਨਸਰ ਦਾ ਕੰਮ ਹੁੰਦਾ। ਇਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਸ਼ਰਾਰਤੀ ਅਨਸਰ ਕਹਿੰਦੇ ਆ ਜਿਹੜੇ ਬੇਵਜ੍ਹਾ ਉਹ ਸਾਡੇ ਅਣਭੋਲ ਲੋਕਾਂ ਨੂੰ ਲਿਆ ਕੇ ਸਾਡੇ ਮੋਰਚੇ 'ਚ ਖੜ੍ਹਾ ਕਰਦੇ ਆ ਤੇ ਸਾਡੇ ਗਲ ਪਾਉਂਦੇ ਆ, ਸਾਡੇ ਮੋਰਚੇ ਦੇ ਹਾਲਾਤ ਖਰਾਬ ਕਰਨ 'ਤੇ ਲੱਗੇ ਹੋਏ ਆ। ਜਾਣੀ ਸ਼ਰਾਰਤੀ ਅਨਸਰਾਂ ਦੇ ਬੈਕ ਸਾਈਡ ਪੰਜਾਬ ਸਰਕਾਰ ਹੈ, ਪੰਜਾਬ ਦਾ ਸਮੁੱਚਾ ਪ੍ਰਸ਼ਾਸਨ ਹੈ ਤੇ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਇਹ ਦੋਸ਼ੀ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਜੇ ਇਨਸਾਫ ਨਾਂ ਦੀ ਚੀਜ਼ ਹੈ, ਜਿਹੜੇ ਬੰਦਿਆਂ ਨੇ ਸਾਡੀ ਸਟੇਜ 'ਤੇ ਆ ਕੇ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ 'ਤੇ ਬਣਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਵੇ ਤੇ ਗ੍ਰਿਫਤਾਰੀ ਪਾਈ ਜਾਵੇ। ਅਸੀਂ ਸਮਝਦੇ ਹਾਂ ਲੋਕਾਂ ਦੀਆਂ ਦਿੱਕਤਾਂ, ਅਸੀਂ ਲੋਕਾਂ ਦੇ ਨਾਲ ਹਾਂ, ਅਸੀਂ ਸਮੂਹ ਦੇ ਹਿੱਤਾਂ ਦੀ ਗੱਲ ਕਰ ਰਹੇ ਹਾਂ, ਸਾਡਾ ਨਿੱਜੀ ਹਿੱਤ ਕੋਈ ਨਹੀਂ। ਅਸੀਂ ਸਮੂਹ ਦੇਸ਼ ਵਾਸੀਆਂ ਦੇ ਹਿੱਤਾਂ ਦੀ ਗੱਲ ਕਰਦੇ ਹੋਏ ਸਰਕਾਰ ਦੇ ਕੋਲੋਂ ਮੰਗ ਕਰ ਰਹੇ ਹਾਂ ਕਿ ਸਰਕਾਰ ਬਦਲਵਾਂ ਪ੍ਰਬੰਧ ਕਰੇ। ਜੇ ਰਸਤੇ ਸਰਕਾਰ ਨੇ ਰੋਕਿਆ, ਲੋਕਾਂ ਵਾਸਤੇ ਰਸਤੇ ਦਾ ਪ੍ਰਬੰਧ ਕਰੇ ਫੌਰੀ। ਬਰਸਾਤ ਦਾ ਸਮਾਂ ਆਉਣਾ ਹੈ, ਦਿੱਕਤਾਂ ਆਉਂਦੀਆਂ, ਅਸੀਂ ਇਹ ਗੱਲ ਪ੍ਰਵਾਨ ਕਰਦੇ ਹਾਂ, ਸਾਨੂੰ ਵੀ ਦਿੱਕਤਾਂ, ਵੱਡੀਆਂ ਦਿੱਕਤਾਂ ਰਸਤੇ ਬੰਦ ਹੋਣ ਦੀਆਂ। ਇਸ ਕਰਕੇ ਅਸੀਂ ਰਾਹ ਬੰਦ ਨਹੀਂ ਕੀਤੇ, ਰਾਹ ਬੰਦ ਸਰਕਾਰ ਨੇ ਕੀਤੀ ਹੈ। ਉਸੇ ਕੋਲੋਂ ਮੰਗ ਕਰਨੀ ਚਾਹੀਦੀ ਹੈ ਜਿਹਦੇ ਕੋਈ ਚੀਜ਼ ਕੋਲੇ ਕੋਈ ਚੀਜ਼ ਹੋਵੇ, ਵਸਤ ਹੋਵੇ, ਜਿਹੜਾ ਪੂਰੀ ਕਰ ਸਕਦਾ ਹੋਵੇ। ਤੇ ਉਹ ਬੇਤੁਕੇ ਬਿਆਨ ਲਿਆ ਕੇ ਵਾੜਦੇ ਆ ਸਾਡੇ 'ਚ, ਸ਼ਰਾਰਤੀ ਅਨਸਰ ਸਾਡੇ ਗੁੰਮਰਾਹ ਕਰਦੇ ਆ ਸਾਡੇ ਕਿਸਾਨਾਂ ਨੂੰ, ਮਾਹੌਲ ਖਰਾਬ ਕਰਨ 'ਤੇ ਲੱਗੇ ਹੋਇਆ ਸਾਡੇ ਪਿੰਡਾਂ ਦਾ। ਸਮੁੱਚੇ ਪੁਆਧ ਦੇ ਲੋਕ ਆ ਜਿਹੜੇ ਉਹ ਸਾਡੇ ਨਾਲ ਖੜ੍ਹੇ ਆ, ਲੰਗਰਾਂ ਦੀ ਸੇਵਾ ਕਰਦੇ ਰਹੇ, ਚਾਹ ਪਾਣੀ ਦੀ ਸੇਵਾ ਕਰਦੇ ਆ, ਅੱਜ ਵੀ ਜਾਰੀ ਹੈ। ਜਾਣੀ ਇਸ ਕਰਕੇ ਅਸੀਂ ਅੱਜ ਦੇ ਤੁਹਾਡੇ ਮਾਧਿਅਮ ਰਾਹੀਂ ਇਹ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ ਕਿ ਸਾਡੀਆਂ ਮੰਗਾਂ ਦਾ ਸਰਕਾਰ, ਕੇਂਦਰ ਸਰਕਾਰ ਹੱਲ ਕਰੇ। ਨਹੀਂ ਉਹ ਕਰਨਾ ਤਾਂ ਰਸਤੇ ਖੋਲ੍ਹੇ ਤੇ ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਉਨੀ ਦੇਰ ਤੱਕ ਸਾਡੇ ਸੰਘਰਸ਼ ਚੱਲਣਗੇ ਜਿੰਨੀ ਦੇਰ ਤੱਕ ਕੋਈ ਸਾਰਥਕ ਹੱਲ ਸਾਡੀਆਂ ਮੰਗਾਂ ਦਾ ਸਰਕਾਰ ਨਹੀਂ ਕੱਢਦੀ। ਮੰਨੀਆਂ ਹੋਈਆਂ ਸਾਡੀਆਂ ਮੰਗਾਂ ਨੇ, ਕੋਈ ਨਵੀਂ ਮੰਗ ਨਹੀਂ ਹੈ ਸਾਡੀ ਇਹਦੇ ਵਿੱਚ। ਸਾਰੀਆਂ ਮੰਗਾਂ ਲਿਖਤੀ ਰੂਪ ਦੇ ਵਿੱਚ 2020-21 ਦੇ ਵਿੱਚ ਪ੍ਰਵਾਨ ਕੀਤੀਆਂ ਹੋਈਆਂ ਕੇਂਦਰ ਸਰਕਾਰ ਨੇ, ਉਹਨਾਂ ਦਾ ਅਸੀਂ ਸਾਰਥਕ ਹੱਲ ਚਾਹੁੰਦੇ ਹਾਂ। ਇਸ ਕਰਕੇ ਅਸੀਂ ਸ਼ਾਂਤਮਈ ਢੰਗ ਤਰੀਕੇ ਨਾਲ ਸਾਡੇ ਸੰਘਰਸ਼ ਇਸੇ ਤਰ੍ਹਾਂ ਚੱਲਣਗੇ। ਸਮੂਹ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਕੰਮ ਦਾ ਸਮਾਂ ਹੈ ਤੇ ਕੰਮ ਲੰਘ ਜਾਣੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਹੋਰ ਲਹਿਰਾਂ ਬਹਿਰਾਂ ਹੋਣੀਆਂ ਤੇ ਗਰੰਟੀ ਹੈ ਇਸ ਗੱਲ ਦੀ ਕਿ ਅਸੀਂ ਜਿੱਤਾਂਗੇ। ਅਸੀਂ ਉਹ ਮੰਗਾਂ ਸਰਕਾਰ ਦੇ ਗਲ ਤੇ ਗੋਡਾ ਰੱਖ ਕੇ ਮਨਵਾਵਾਂਗੇ ਤੇ ਸਫਲ ਹੋਵਾਂਗੇ। ਧੰਨਵਾਦ।
ਗੁਰਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਲੌਕਾ ਪਿੰਡ, ਜੋ ਇੱਥੋਂ ਘੱਟੋ ਘੱਟ 4 ਵਾਰਾਂ ਨਹਿਰ ਟੁੱਟ ਚੁੱਕੀ ਆ। ਇੱਕ ਵਾਰ ਇੱਧਰੋਂ ਟੁੱਟੀ ਆ ਤੇ ਤੀਜੀ ਵਾਰ ਹੁਣ ਤੇ ਦੋ ਵਾਰਾਂ ਪਹਿਲਾਂ, ਤਿੰਨ ਵਾਰਾਂ ਹੁਣ ਆਇਆ ਨਹਿਰ ਤੋਂ ਨਹਿਰ ਟੁੱਟ ਚੁੱਕੀ ਸਾਡੀ। ਇਹ ਨਹਿਰ ਨੇ ਸਾਡਾ ਇੱਕ ਮਹੀਨੇ ਦੇ ਵਿੱਚ ਹੀ ਇਹ ਜਿਹੜੀਆਂ ਤਿੰਨ ਤੋੜਾਂ ਹੋ ਗਈਆਂ। ਸਾਡਾ ਘੱਟੋ ਘੱਟ ਇੱਥੇ ਭਾਜੀ ਇੱਥੇ ਬਹੁਤਾ ਨੁਕਸਾਨ ਹੋਇਆ ਵਾ। 5-5, 6-6 ਫੁੱਟ ਨੀਵੇਂ ਥਾਂ ਪਾਣੀ ਸਾਡਾ ਚੜ੍ਹ ਚੁੱਕਾ। ਪਿਛਲੀ ਵਾਰ ਤੋਂ ਸਾਡਾ ਪਿੰਡ ਵੀ ਪਾਣੀ ਜਾ ਚਲ ਗਿਆ ਸੀ। ਇੱਥੇ ਪਾਣੀ ਸਾਡਾ ਇੰਨਾ ਨੁਕਸਾਨ ਕਰਦਾ, ਉਦੋਂ ਵੀ ਹੋਇਆ ਤੇ ਹੁਣ ਫੇਰ ਹੋਇਆ ਵਾ। ਅਜੇ ਪਹਿਲਾ ਪਾਣੀ ਟੁੱਟਾ ਵਾ ਤੇ ਮਾੜੇ ਚੰਗਾ ਜੱਟਾਂ ਨੇ ਆਪਣੇ ਕਿਸਾਨਾਂ ਨੇ ਪੈਲੀਆਂ ਫੋਲ ਫਲਾ ਕੇ ਚਿੱਕੜ ਚੁੱਕੜ ਬਣਾਇਆ ਤੇ ਝੋਨਾ ਲਾਇਆ। ਘੱਟੋ ਘੱਟ ਇੱਥੇ 50-60 ਕਿੱਲੇ ਝੋਨਾ ਲੱਗ ਚੁੱਕਾ ਤੇ ਹੁਣ ਅਜੇ ਵੀ ਕਈਆਂ ਦੇ ਕੱਦੂ ਬਣੇ ਆ, ਕਈਆਂ ਦੀਆਂ ਪਨੀਰੀਆਂ ਡੋਬੀਆਂ, ਕਈਆਂ ਦੇ ਘਰਾਂ ਵਿੱਚ ਪਾਣੀ ਜਾ ਵੜਿਆ। ਅਸੀਂ ਇਹ ਸਰਕਾਰ ਨੂੰ, ਇਹ ਸਰਕਾਰ ਦੀ ਨਿਖੇਧੀ ਕਰਦੇ ਆ। ਕਿਉਂ ਇਹ ਜੋ ਕਿਸਾਨਾਂ ਦਾ ਜੋ ਇਹਨਾਂ ਆਂਦੇ ਅਸੀਂ ਕਿਸਾਨਾਂ ਦੇ ਭਾਈਵਾਲ ਬਣਦੇ ਆ, ਤੇ ਸਾਡਾ ਭਾਈਵਾਲ ਕੀ, ਸਾਨੂੰ ਇਹ ਡੋਬਣ ਦੇ ਭਾਈਵਾਲ ਬਣ ਡਏ ਆ।
ਇਹ ਕਿਹਦਾ ਕਸੂਰ ਆ ਨਹਿਰ ਜਿਹੜੀ ਟੁੱਟੀ ਆ?
ਇਹ ਕਸੂਰ ਆ ਨਹਿਰ ਮਹਿਕਮੇ ਦਾ ਕਸੂਰ ਆ। ਕਾਰਨ ਆ ਵੀ ਜਦੋਂ ਇਹਨਾਂ ਨੂੰ ਪਤਾ ਵੀ ਇੱਥੋਂ ਟੁੱਟਦੀ ਆ, ਇਹਨਾਂ ਦਾ ਫਰਜ਼ ਬਣਦਾ ਜਦੋਂ ਨਹਿਰ ਵੱਜ ਚੁੱਕੀ ਹੈ, ਘੱਟੋ ਘੱਟ ਭਾਈ ਆਪਣੇ ਦੋ ਦੋ ਤਿੰਨ ਤਿੰਨ ਬੰਦੇ ਵਾਰੀ ਨਾਲ 8-8 ਘੰਟੇ ਡਿਊਟੀ ਲਾਉਂਦੇ, ਰਾਤ ਦਿਨ ਦੀ ਡਿਊਟੀ ਬੰਦੇ ਆਪਣੇ ਚੱਲਦੇ ਰਹਿੰਦੇ, ਕ੍ਰਾਸ ਕਰਦੇ, ਇਹਨਾਂ ਨੂੰ ਪਾਣੀ ਪਤਾ ਲੱਗਦਾ ਵੀ ਕਿੱਥੋਂ ਪਾਣੀ ਟੁੱਟਾ, ਕਿੱਥੋਂ ਨਹੀਂ ਟੁੱਟਾ।
ਅੱਜ ਕਿੰਨੇ ਵਜੇ ਟੁੱਟੀ ਹੈ?
ਅੱਜ ਇਹ ਨਹਿਰ ਟੁੱਟੀ 8:15, 8:30 ਮਤਲਬ ਟੁੱਟ ਗਈ ਭਾਈ ਨਹਿਰ, ਤੇ ਨਹਿਰ ਦੀਆਂ ਨਾਸਾਂ ਬੰਦ ਹੋਈਆਂ ਪਈਆਂ। ਆਪਣੇ ਇਹਨਾਂ ਸਿੰਘਾਂ ਨੇ ਜਿਨ੍ਹਾਂ ਦੀਆਂ ਲਾਗੇ ਬਣੀਆਂ ਅਕਸਰ ਨੂੰ ਖੁਦ ਕਹਿੰਦੇ ਰਹੇ ਆ, ਭਾਈ ਨਹਿਰ ਦਾ ਪਾਣੀ ਜ਼ਿਆਦਾ ਵਾ, ਇਹਦਾ ਪਾਣੀ ਘੱਟ ਕਰੋ, ਇਹਦਾ ਪਾਣੀ ਘੱਟ ਕਰੋ। ਇਹਨਾਂ ਨੇ ਪਾਣੀ ਨਹੀਂ ਘੱਟ ਕੀਤਾ। ਗਾੜੀਆਂ ਕਹਿੰਦੇ ਆ ਗਾੜੀ ਖੇਮਕਰਨ ਟੇਲਾਂ ਨੂੰ ਪਾਣੀ ਦੇਣਾ ਵਾ। ਅਸੀਂ ਉਹਨਾਂ ਦੇ ਵੈਰੀ ਨਹੀਂ, ਉਹ ਵੀ ਸਾਡੇ ਕਿਸਾਨ ਭਰਾ ਸੀ, ਉਹਨਾਂ ਵਾਸਤੇ ਹੀ ਮੈਚ ਵਿੱਚ ਬੈਠੇ ਆ। ਚਲੋ ਉਹਨਾਂ ਨੂੰ ਪਾਣੀ ਦੇਣਾ ਕਿ ਤਰੀਕੇ 'ਚ ਪਾਣੀ ਦੇਣਾ, ਇਹਨਾਂ ਦੀ ਮਜ਼ਬੂਤੀ ਕਰਨ ਇਹਦੀ ਤੇ ਪਾਣੀ ਦੇਣ। ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਹੁਣ ਇਸ ਵੇਲੇ ਜਿਹੜਾ ਵੀ ਆ ਇਹਨਾਂ ਨੇ ਨਹਿਰ ਪੂਰੀ ਬੰਨਣ ਤੇ ਬੰਨ ਕੇ ਇੱਥੇ ਬੰਦੇ ਡਿਊਟੀ ਲਾਉਣ, ਤੇ ਸਾਨੂੰ ਇਹਨਾਂ ਬੰਦਿਆਂ ਨੂੰ ਐਤਕੀ ਮੁਆਵਜ਼ਾ ਮਿਲਣਾ ਚਾਹੀਦਾ ਵਾ।
ਇਹ ਕਿੱਥੇ ਅੱਜ ਤੁਸੀਂ ਕੀ ਕਰ ਰਹੇ ਜੀ ਹੁਣ? ਆ ਕਰਨਾ
ਹੁਣ ਅਸੀਂ ਇਹੋ ਗੱਲ ਕਰਨ ਡਏ ਆ, ਕਾਠੇ ਵੇ ਤੇ ਕਰਨ ਧਰਨਾ ਲਾਇਆ ਵੀ ਅਸੀਂ ਇਹ ਹਾਂ ਰੋਡ ਜਿਹੜਾ ਬੰਦ ਕੀਤਾ, ਤਰਨਤਾਰਨ ਪੱਟੀ ਖੇਮਕਰਨ ਅੰਮ੍ਰਿਤਸਰ ਰੋਡ ਜਾ ਰਿਹਾ ਏ।
ਕਿਹੜੀ ਸੜਕ ਆ?
ਅਸੀਂ ਇਸ ਕਰਕੇ ਲਾਇਆ ਵਾ ਵੀ ਸਾਡੀ ਕੋਈ ਸੁਣਦਾ ਨਹੀਂ, ਗਿਣਦਾ ਨਹੀਂਗਾ। ਪਹਿਲਾਂ ਵੀ ਉਦੋਂ ਆਣ ਕੇ ਸਾਨੂੰ ਨਾ ਇਹਨਾਂ ਮੁਆਵਜ਼ਾ ਦਿੱਤਾ ਤੇ ਨਾ ਇਹਨਾਂ ਗੱਲਬਾਤ, ਉਦੋਂ ਸਾਨੂੰ ਸ਼ਰਤਾਂ ਦਿੰਦੇ ਰਹੇ ਆ।